ਬਿਲਕੁਲ, ਕੋਈ ਪ੍ਰੋਟੋਕਾਲ ਜਦੋਂ ਜੋ ਅੱਜ ਤੱਕ ਜਥੇਬੰਦੀਆਂ ਦਾ ਅਸੂਲ ਹੈ, ਜੋ ਕਹਿੰਦੀਆਂ ਉਹ ਕਰਦੀਆਂ, ਕਹਿਣੇ ਤੋਂ ਪਰੇ ਨਹੀਂ ਗਏ ਜਾਂਦੀਆਂ। ਜੋ ਸਾਡੇ ਆਗੂ ਸਾਹਿਬਾਨ ਕਹਿੰਦੇ ਆ, ਉਹ ਕਦੀ ਵੀ ਕਹਿਣੇ ਤੋਂ ਨਹੀਂ ਗਏ ਭੱਜਦੇ। ਇਸ ਕਰਕੇ ਜਥੇਬੰਦੀਆਂ ਦਾ ਲੋਕਾਂ 'ਚ ਵੀ ਭਰੋਸਾ ਹੈ, ਲੋਕ ਜਥੇਬੰਦੀਆਂ ਨੂੰ ਮਾਨਤਾ ਦਿੰਦੇ ਆ। ਤੇ ਜਦੋਂ ਕਿਸਾਨ ਆਗੂਆਂ ਦੇ ਕਹੇ ਦੇ ਉੱਪਰ ਸਰਕਾਰ, ਜਦੋਂ ਪ੍ਰਸ਼ਾਸਨਿਕ ਅਧਿਕਾਰੀ ਭੱਜਣ, ਤਾਂ ਫਿਰ ਸਾਫ਼ ਜੱਗ ਜ਼ਾਹਰ ਹੁੰਦਾ ਵੀ ਇਹ ਲੋਕਾਂ ਦੀਆਂ ਸਰਕਾਰਾਂ ਨਹੀਂ ਗੀਆਂ।
ਤੁਹਾਨੂੰ ਲੱਗਦਾ ਕਿ ਜਿਹੜਾ
ਨਹੀਂ ਜੀ, ਇਹ ਲੋਕਾਂ ਦੇ ਮਸਲੇ, ਲੋਕਾਂ ਦੀ ਲੜਾਈ ਆ ਤੇ ਜਥੇਬੰਦੀਆਂ ਦੇ ਇਹੋ ਹੀ ਵੀ ਮਸਲੇ ਨੂੰ ਉਭਾਰਨਾ ਤੇ ਸਰਕਾਰ ਤੱਕ ਤੇ ਲੋਕਾਂ ਤੱਕ ਇਹ ਗੱਲ ਨੂੰ ਲੈ ਕੇ ਜਾਣਾ। ਤੇ ਗੱਲ ਲੋਕਾਂ ਤੱਕ ਜਿਹੜੀ ਸਾਫ਼ ਜਿਹੜੀ ਆ ਚਲੀ ਗਈ ਆ। ਇਹ ਮੋਦੀ ਸਰਕਾਰ ਦਾ ਜਿਹੜਾ ਹਕੂਮਤ, ਇਹਦਾ ਇਹ ਚਿਹਰਾ ਜਿਹੜਾ ਲੋਕਾਂ ਵਿੱਚ ਨੰਗਾ ਜਿਹੜਾ ਹੋ ਚੁੱਕਾ ਆ। ਰਹਿੰਦੇ ਦਿਨਾਂ ਤੱਕ ਸਾਰੇ ਨਤੀਜੇ ਤੁਹਾਡੇ ਸਾਹਮਣੇ ਆ ਜਾਣਗੇ। ਜੋ ਕੁਝ ਮੋਦੀ ਸਾਹਿਬ ਨੇ ਕੀਤਾ ਆ, ਉਹ ਕੁਝ ਇਹਨਾਂ ਨੂੰ ਪ੍ਰਾਪਤ ਹੋਣਾ, ਇਸ ਤੋਂ ਪਰੇ ਇਹਨਾਂ ਨੂੰ ਕੁਝ ਪ੍ਰਾਪਤ ਨਹੀਂਗਾ।
ਦੇਖੋ, ਦੋਵਾਂ ਫੋਰਮਾਂ ਨੇ, ਐਸਕੇਐਮ ਗੈਰ ਰਾਜਨੀਤਿਕ ਤੇ ਕੇਐਮਐਮ ਨੇ, ਜਿਹੜੇ ਲਗਭਗ ਹਰਿਆਣੇ ਦੇ ਬਾਰਡਰਾਂ ਤੇ ਮੋਰਚਾ ਲਾ ਕੇ ਬੈਠੇ ਲਗਭਗ 100 ਇਸ ਵੇਲੇ 3 ਕੁ ਦਿਨ ਹੋ ਰਹੇ ਆ। ਤੇ ਪ੍ਰਧਾਨ ਮੰਤਰੀ ਦੇ ਵਿਜ਼ਿਟ ਤੇ ਸਾਡਾ ਪ੍ਰੋਗਰਾਮ ਸੀਗਾ ਵੀ ਅਸੀਂ ਵੱਡੇ ਜਥੇ ਬਣਾਵਾਂਗੇ ਤੇ ਪ੍ਰਧਾਨ ਮੰਤਰੀ ਨੂੰ ਸਵਾਲ ਕਰਨ ਵਾਸਤੇ ਜਾਵਾਂਗੇ। ਤੇ ਅੱਜ ਇੱਥੇ ਗੁਰਦਾਸਪੁਰ ਆ ਰਹੇ ਨੇ ਪ੍ਰਧਾਨ ਮੰਤਰੀ ਜੀ, ਤੇ ਅੱਜ ਅਸੀਂ ਇੱਥੋਂ ਇਕੱਠੇ ਹੋ ਕੇ, ਸਾਡੀ ਸੰਗਤ ਇਕੱਠੀ ਹੁੰਦੀ ਆ, ਉਹ ਤੋਂ ਬਾਅਦ ਗੁਰਦਾਸਪੁਰ ਆਪਾਂ ਪ੍ਰਧਾਨ ਮੰਤਰੀ ਨੂੰ ਸਵਾਲ ਕਰਨ ਜਾਵਾਂਗੇ। ਕੱਲ ਵਾਲੇ ਪ੍ਰੋਗਰਾਮ ਤੋਂ ਤਾਂ ਨਹੀਂ ਲੱਗਦਾ ਹੈਗਾ ਕਿ ਪ੍ਰਧਾਨ ਮੰਤਰੀ ਜੀ ਕਦੇ ਦੁਨੀਆ ਵਿੱਚ ਦੱਸਦੇ ਵੀ ਸਭ ਤੋਂ ਵੱਡੀ ਡੈਮੋਕ੍ਰੇਸੀ ਹੈ ਇਹ, ਤਾਂ ਉਹ ਡੈਮੋਕ੍ਰੇਸੀ ਵਿੱਚ ਸਵਾਲ ਜਵਾਬ ਕਰ ਲੈਣੇ ਚਾਹੀਦੇ ਆ। ਅਸੀਂ ਤਾਂ ਇਹ ਵੀ ਕਿਹਾ ਸੀ ਵੀ ਜੇ ਪ੍ਰਧਾਨ ਮੰਤਰੀ ਨਹੀਂ ਤਾਂ ਕੋਈ ਪੀਐਮਓ ਆਫਿਸ ਤੋਂ ਜਾਂ ਕੋਈ ਉਹਨਾਂ ਦੇ ਬਿਹੇਵ ਤੇ ਪੋਲੀਟੀਕਲ ਬੰਦਾ ਆ ਕੇ ਗੱਲ ਕਰ ਲਵੇ, ਤਾਂ ਅਸੀਂ ਸਵਾਲ ਰੱਖ ਦਾਂਗੇ ਉਹਨਾਂ ਅਗਾੜੀ, ਉਹ ਜਵਾਬ ਦੇ ਦੇਣ। ਸਵਾਲ ਸਾਡੇ ਉਹੀ ਆ ਵੀ ਸਾਨੂੰ ਦਿੱਲੀ ਕਿਉਂ ਨਹੀਂ ਜਾਣ ਦਿੱਤਾ ਗਿਆ। ਦੂਸਰਾ ਸੀ ਵੀ ਨੈਸ਼ਨਲ ਹਾਈਵੇ ਤੇ ਦੀਵਾਰਾਂ ਕਿਹੜੇ ਕਾਨੂੰਨ ਨਾਲ ਕੱਢੀਆਂ ਗਈਆਂ। ਤੀਜਾ ਸਵਾਲ ਇਹ ਆ ਵੀ ਜਿਵੇਂ ਸਾਡੇ ਤੇ ਫੋਰਸ ਇਸਤੇਮਾਲ ਕੀਤੀ ਹੋਈ ਆ, ਅਰਧ ਸੈਨਿਕ ਫੋਰਸ ਕੀ ਦੇਸ਼ ਦੇ ਕਿਸਾਨਾਂ ਤੇ ਇਸਤੇਮਾਲ ਹੋਣੀ ਚਾਹੀਦੀ ਆ? ਬੁਲਟ, ਚਾਹੇ ਉਹ ਐਸਐਲਆਰ ਸੀ, ਚਾਹੇ 12 ਬੋਰ ਦੀ ਸੀ, ਚਾਹੇ ਰਬੜ ਦੀਆਂ ਗੋਲੀਆਂ ਸੀ, ਚਾਹੇ ਹੰਝੂ ਗੈਸ ਸੀ, ਉਹਦੇ ਵਿੱਚ ਏਅਰ ਗਰਾਊਂਡ ਬਰਸਟ ਤੱਕ, ਯਾਨੀ ਬਹੁਤ ਇਹੋ ਜਿਹੀ ਜਿਹੜੀ ਅਰਧ ਸੈਨਿਕ ਫੋਰਸਾਂ ਇਸਤੇਮਾਲ ਕਰਦੀਆਂ, ਉਹ ਚੀਜ਼ਾਂ ਨੂੰ ਵਰਤੋਂ ਵਿਹਾਰ ਚ ਲਿਆਂਦਾ ਗਿਆ। ਤੇ 450 ਕਿਸਾਨ ਜਿਹੜੇ ਆ ਉਹ ਜ਼ਖਮੀ ਹੋਏ, ਸ਼ਹੀਦ ਸ਼ੁਭਕਰਨ ਸਿੰਘ ਸ਼ਹੀਦ ਹੋਇਆ। ਲਖੀਮਪੁਰ ਖੀਰੀ ਦੇ ਦੋਸ਼ੀਆਂ ਨੂੰ ਸਜ਼ਾ ਦੇਣ ਦੀ ਬਜਾਏ ਟਿਕਟਾਂ ਦੇ ਕੇ ਨਵਾਜ ਰਹੇ ਜੇ, ਜਾਂ ਐਮਐਸਪੀ ਗਰੰਟੀ ਕਾਨੂੰਨ ਦਾ ਮੁੱਦਾ, ਜਾਂ ਕਿਸਾਨਾਂ ਮਜ਼ਦੂਰਾਂ ਦੇ ਕਰਜ਼ੇ ਦਾ ਸਵਾਲ ਹੈ, ਇਹ ਸਾਰੇ ਸਵਾਲ ਜਿਹੜੇ 12 13 ਸੀ।
ਸਾਡੇ ਮੀਟਿੰਗ।